ਲੁਧਿਆਣਾ ਦੇ ਬੱਚਤ ਭਵਨ ਵਿਖੇ ਸਿਹਤ ਮੰਤਰੀ ਪੰਜਾਬ ਬਲਬੀਰ ਸਿੰਘ ਦੀ ਅਗਵਾਈ ਹੇਠ ਬੱਚਤ ਭਵਨ ਵਿਖੇ ਆਮ ਲੋਕਾਂ ਨੂੰ 10 ਲੱਖ ਸਿਹਤ ਬੀਮਾ ਯੋਜਨਾ ਦੀ ਸੇਵਾਵਾਂ ਦੇਣ ਦੇ ਲਈ ਲੁਧਿਆਣਾ ਡਿਪਟੀ ਕਮਿਸ਼ਨਰ ਅਤੇ ਹੋਰ ਸੀਨੀਅਰ ਅਧਿਕਾਰੀਆਂ ਦੀ ਅਗਵਾਈ ਹੇਠ ਇੱਕ ਵਿਸ਼ੇਸ਼ ਬੈਠਕ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਵਾਰਡ ਨੰਬਰ 26 ਤੋਂ ਕੌਂਸਲਰ ਗੌਰਵ ਭੱਟੀ ਨੇ 10 ਲੱਖ ਸਿਹਤ ਬੀਮਾ ਯੋਜਨਾ ਨੂੰ ਦੱਸਿਆ ਮਜ਼ਾਕ। ਉਹਨਾਂ ਕਿਹਾ ਕਿ ਆਪ ਸਰਕਾਰ ਦੇ ਐਮਐਲਏ ਨੁਮਾਇੰਦਿਆਂ ਦੇ ਵੱਲੋਂ ਸਰਕਾਰੀ ਪਰਚੀ ਕੱਟੀ ਜਾਂਦੀ ਹੈ, ਜਦਕਿ 10 ਲੱਖ ਸਿਹਤ ਬੀਮਾ ਯੋਜਨਾ ਦੀ ਪਰਚੀ ਜੇ ਸਰਕਾਰੀ ਕੱਟੀ ਜਾਂਦੀ ਹੈ ਤਾਂ ਉਹ ਅਧਿਕਾਰ ਸਿਰਫ ਸਰਕਾਰ ਤੇ ਸਰਕਾਰੀ ਮੁਲਾਜ਼ਮਾਂ ਨੂੰ ਪਰਚੀ ਕੱਟਣੀ ਚਾਹੀਦੀ ਹੈ, ਜਦਕਿ ਇਹਨਾਂ ਦੇ ਵਲੰਟੀਅਰਾਂ ਦੇ ਵੱਲੋਂ ਪਰਚੀਆਂ ਕੱਟ ਕੇ ਆਮ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ, ਜਿਸ ਦਾ ਅਸੀਂ ਵਿਰੋਧ ਕਰਦੇ ਹਾਂ।
ਹਾਂਜੀ, ਇੱਕ ਤਾਂ ਜਿਹੜਾ ਸੀਗਾ ਜੀ ਤੁਹਾਡੇ, ਮੈਂ ਪਹਿਲਾਂ ਸਿਵਲ ਹਸਪਤਾਲ ਜਾ ਕੇ ਆਇਆ, ਉੱਥੇ ਬਹੁਤ ਜ਼ਿਆਦਾ ਇੰਪਰੂਵਮੈਂਟਸ ਹੈ। ਤੁਸੀਂ ਵੀ ਸ਼ਾਇਦ ਦੇਖਿਆ ਹੋਵੇਗਾ, ਤੁਸੀਂ ਵੀ ਇਸ ਗੱਲ ਦੇ ਗਵਾਹੀ ਭਰੋਗੇ। ਹਸਪੀਟਲ ਦੇ ਵਿੱਚ ਪੇਸ਼ੈਂਟ ਦੀ ਸੇਵਾ ਦੇ ਵਿੱਚ ਔਰ ਜਿਹੜਾ ਬਾਕੀ ਸਾਰਾ ਉਹਨਾਂ ਦੇ ਵਿੱਚ ਬਹੁਤ ਸਾਰੀਆਂ ਇੰਪਰੂਵਮੈਂਟਸ ਹੈ। ਇੱਥੇ ਵੀ ਜਿਹੜਾ ਹੈਗਾ ਸਾਡਾ ਜਿਹੜਾ ਮੁੱਖ ਮੰਤਰੀ ਸਿਹਤ ਯੋਜਨਾ, ਉਹਦੇ ਬਾਰੇ ਜਿਹੜਾ ਹੈਗਾ ਸੀ ਸਾਰਾ ਉਹਨੂੰ ਸਪੀਡ ਅਪ ਕਰਨ ਵਾਸਤੇ, ਉਹਦੇ ਜਿਹੜੀ ਮਤਲਬ ਉਹਦੇ ਰਜਿਸਟ੍ਰੇਸ਼ਨਸ ਹੋ ਰਹੀਆਂ, ਉਹਨਾਂ ਦਾ ਨੰਬਰ ਵਧਾਉਣ ਵਾਸਤੇ ਫॉर ਬੈਟਰ ਕੋਆਰਡੀਨੇਸ਼ਨ, ਕਿਉਂਕਿ ਬਹੁਤ ਸਾਰੇ ਡਿਪਾਰਟਮੈਂਟਸ ਇਹਦੇ 'ਚ ਇਨਵੋਲਵਡ ਹੈ। ਸਿਵਲ ਐਡਮਿਨਿਸਟ੍ਰੇਸ਼ਨ, ਸਾਡਾ ਜਿਹੜੇ ਸਿਹਤ ਮਹਿਕਮੇ ਨਾਲ ਸੰਬੰਧਿਤ, ਔਰ ਇਹਦੇ 'ਚ ਸਾਡੇ ਜਿਹੜਾ ਯੂਥ ਡਿਵੈਲਪਮੈਂਟ ਬੋਰਡ ਹੈ ਉਹਦੇ ਮੈਂਬਰਸ, ਕਾਮਨ ਸਰਵਿਸ ਸੈਂਟਰ ਔਰ ਜਿਹੜਾ ਸੇਵਾ ਕੇਂਦਰ ਹੈ, ਇਹ ਸਾਰੇ ਜਣੇ ਜਿਹੜੇ ਹੈਗੇ ਆਪਸ ਦੇ ਵਿੱਚ ਉਹਨਾਂ ਦੀ ਬੈਟਰ ਕੋਆਰਡੀਨੇਸ਼ਨ ਵਾਸਤੇ ਮੀਟਿੰਗਸ ਹੈ ਇਹ, ਤਾਂ ਕਿ ਲੋਕਾਂ ਨੂੰ ਹੋਰ ਜ਼ਿਆਦਾ ਸੁਵਿਧਾਜਨਕ ਤਰੀਕੇ ਦੇ ਨਾਲ ਉਹਨਾਂ ਦੀ ਰਜਿਸਟ੍ਰੇਸ਼ਨ ਹੋ ਸਕੇ।
ਤੇ ਲੁਧਿਆਣੇ 'ਚ ਕਿੰਨੇ ਜਿਹੜੇ ਹਸਪੀਟਲ ਟਾਈ ਅਪ ਹੋ ਚੁੱਕਿਆ ਹੈਗਾ ਜੀ?
ਲੁਧਿਆਣੇ ਦੇ ਵਿੱਚ ਤੁਹਾਡੇ CMC ਦਾ ਆਲਮੋਸਟ ਫਾਈਨਲ ਹੈ ਜੀ, DMC ਦੀ ਪ੍ਰੋਸੈਸ ਚੱਲਦੀ ਪਈ ਹੈ, ਫੋਰਟਿਸ ਲੁਧਿਆਣਾ ਦੀ ਵੀ ਉਹ ਵੀ ਇਨ ਪ੍ਰੋਗਰੈਸ ਹੈ। ਤਕਰੀਬਨ ਤਕਰੀਬਨ ਤੁਹਾਡੇ ਜਿਹੜੇ ਮੈਜੋਰਿਟੀ ਹਸਪੀਟਲਸ I would say, ਮਤਲਬ they are ਜਾਂ ਹੋ ਗਏ ਆ ਜਾਂ ਇਨ ਪ੍ਰੋਸੈਸ ਹੈ।
ਸਰ, ਜਿਹੜੇ ਸਿਆਸੀ ਵਿਰੋਧੀ ਨੇ ਬੜੀਆਂ ਅਫਵਾਹਾਂ ਫੈਲਾ ਰਹੇ ਨੇ, ਇਹ ਕੰਮ ਨਹੀਂ ਕਰਨਾ ਹੈਗਾ ਇਹਨੇ, ਇਹ ਯੋਜਨਾ ਸਿਰਫ ਇੱਕ ਦਿਖਾਵਾ ਹੈਗਾ, ਇਹਦੇ ਤੇ ਤੁਸੀਂ ਕੀ ਕਹਿਣਾ ਚਾਹੋਗੇ ਲੋਕਾਂ ਨੂੰ? ਕਿ ਲੋਕ ਕਈ ਫਾਇਦਾ ਵੀ ਲੈ ਰਹੇ ਨੇ, ਕਈ ਵੀਡੀਓ ਇਹ ਵੀ ਸਾਹਮਣੇ ਆ ਰਹੀ ਹੈ ਕਿ ਫਾਇਦਾ ਵੀ ਹੋ ਰਿਹਾ, ਕਈ ਹੈਗਾ ਵੀ ਨਹੀਂ ਹੋ ਰਿਹਾ ਹੈਗਾ ਵੀ।
ਦੇਖੋ, ਲੋਕਾਂ ਵਾਸਤੇ ਤਾਂ ਇਹ ਵਰਦਾਨ ਹੈ ਜੀ। ਜਿਹੜੇ ਵਿਰੋਧੀ ਆ, ਉਹਨਾਂ ਵਾਸਤੇ ਉਹਨਾਂ ਨੂੰ ਲੱਗਦਾ ਵੀ ਅਸੀਂ ਇਹਨਾਂ ਦਾ ਮੁਕਾਬਲਾ ਤਾਂ ਕਰ ਨਹੀਂ ਸਕਦੇ। ਨਾ ਤਾਂ ਪੰਜਾਬ ਦੇ ਜਿਹੜੇ ਵਿਰੋਧੀ, ਜਿਨ੍ਹਾਂ ਨੂੰ ਤੁਸੀਂ ਕਹਿੰਦੇ ਆ, ਉਹਨਾਂ ਨੇ ਕਦੇ ਕੋਈ ਲੋਕਾਂ ਦੇ ਭਲੇ ਦੀ ਸਕੀਮ ਲੈ ਕੇ ਆਏ ਆ? ਉਹਨਾਂ ਦਾ ਕੀ ਹੁੰਦਾ, ਡਿਨਰ ਡਿਪਲੋਮੇਸੀ ਹੁੰਦੀ ਆ ਜਾਂ ਉਹਨਾਂ ਦਾ ਵੱਧ ਤੋਂ ਵੱਧ ਕੁਰਸੀ ਦੀ ਲੜਾਈ ਹੁੰਦੀ ਆ, ਧੜਿਆਂ ਦੀ ਲੜਾਈ ਹੁੰਦੀ ਆ। ਪਿੰਡਾਂ 'ਚ ਵੀ ਧੜੇ ਬਣਾਤੇ ਉਹਨਾਂ ਦੇ, ਆਪਸ ਵਿੱਚ ਤਾਂ ਧੜੇ ਹੈ ਹੀ ਆ ਉਹਨਾਂ ਦੇ, ਮਤਲਬ ਐਟ ਆਲ ਲੈਵਲਸ। ਜਿਹੜੇ ਜਿਹੜੇ ਕੋਈ ਕਹਿੰਦਾ ਮੁੱਖ ਮੰਤਰੀ ਦਾ ਕੈਂਡੀਡੇਟ ਆ, ਕਿਸੇ ਨਾਲ ਚਾਰ ਬੰਦੇ ਨਹੀਂ ਆ। ਅਤੇ ਇਸੇ ਤਰ੍ਹਾਂ ਜਿਹੜੇ ਤੁਹਾਡੇ ਮਤਲਬ ਜੇ ਮੈਂ ਪੰਜਾਬ ਤੋਂ ਬਾਹਰ ਗੱਲ ਕਰਾਂ, ਉਹ ਵੀ ਇਸ ਕਰਕੇ ਉਹਨੂੰ ਬਦਨਾਮ ਕਰਦੇ ਆ ਵੀ ਉਹਨਾਂ ਨੂੰ ਲੱਗਦਾ ਵੀ ਸਾਡੇ ਨਾਲ ਕੰਪੀਟ ਨਹੀਂ ਕਰ ਸਕਦੇ, ਰੀਸ ਨਹੀਂ ਕਰ ਸਕਦੇ, ਤਾਂ ਇਹਨੂੰ ਅਸੀਂ ਜਿਹੜੀ ਸਕੀਮ ਹੈ ਉਹਨੂੰ ਬਦਨਾਮ ਕਰਦੇ। ਉਹ ਸਕੀਮ ਤਾਂ ਬਹੁਤ ਜ਼ਿਆਦਾ ਸੁਪਰ ਹਿੱਟ ਹੈ ਲੋਕਾਂ ਦੇ ਵਿੱਚ, ਔਰ ਲੋਕਾਂ ਦੇ ਜਿਵੇਂ ਬਹੁਤ ਮਹਿੰਗੇ ਮਹਿੰਗੇ ਆਪਰੇਸ਼ਨ, ਲੋਕਾਂ ਦੇ ਸਟੈਂਟ ਪੈ ਰਹੇ ਆ, ਗੋਡੇ ਬਦਲੇ ਜਾ ਰਹੇ ਆ, ਐਮਰਜੈਂਸੀ ਲੋਕਾਂ ਦੇ ਸਜ਼ੇਰੀਅਨ, ਹੋਰ ਸਾਰਾ ਕੁਝ ਹੋ ਰਿਹਾ, ਲੋਕਾਂ ਨੂੰ ਸੁਵਿਧਾ ਮਿਲ ਰਹੀ ਆ। ਔਰ ਸਾਡੇ ਆਲਰੇਡੀ ਜਿਹੜੇ ਸਾਡੇ ਚਾਹੇ ਜ਼ਿਲ੍ਹਾ ਹਸਪਤਾਲ ਹੈ, ਮੈਡੀਕਲ ਕਾਲਜਸ ਹੈ, ਉਹਨਾਂ ਦੇ ਵਿੱਚ ਤਾਂ 70% ਪਲੱਸ ਜਿਹੜੀਆਂ ਐਡਮਿਸ਼ਨਸ ਹੈ ਥਰੂ ਮੁੱਖ ਮੰਤਰੀ ਸਿਹਤ ਯੋਜਨਾ ਬਿਲਕੁਲ ਟੋਟਲੀ ਫ੍ਰੀ ਹੈ। ਕੋਈ ਯੂਜ਼ਰ ਚਾਰਜਸ ਵੀ ਖਤਮ ਹੋ ਗਏ ਬਿਲਕੁਲ, ਜਿਹੜਾ ਉਹਨਾਂ ਦਾ ਜ਼ੀਰੋ ਬਿੱਲ ਆ ਰਿਹਾ। ਮਤਲਬ ਬਿਲਕੁਲ ਪਹਿਲਾਂ ਬਿਜਲੀ ਦਾ ਬਿੱਲ ਜ਼ੀਰੋ ਸੀ, ਲੋਕ ਇਹੀ ਕਹਿੰਦੇ, ਹੁਣ ਹਸਪਤਾਲ ਦਾ ਬਿੱਲ ਜ਼ੀਰੋ ਹੋ ਗਿਆ। ਸੋ ਲੋਕ ਬਹੁਤ ਖੁਸ਼ ਹੈ। ਜਿਹੜੇ ਵਿਰੋਧੀ ਆ, ਬਹੁਤ ਸਾਰੀਆਂ ਅਫਵਾਹਾਂ ਫੈਲਾਉਂਦੇ ਆ, ਉਹਨਾਂ ਨੂੰ ਤਾਂ ਮੰਨ ਲਓ ਇੱਕ ਜਿਹੜੀ ਬੇਸਿਕ ਨੌਲੇਜ ਹੁੰਦੀ ਹੈ ਨਾ, ਉਹ ਵੀ ਨਹੀਂ ਹੈ। ਜਿਸ ਤਰ੍ਹਾਂ ਮਤਲਬ ਮੈਂ ਇੱਕ ਲੀਡਰ ਦਾ ਪੜ੍ਹ ਰਿਹਾ ਸੀਗਾ ਟਵੀਟ, ਉਹ ਕਹਿੰਦੇ ਜੀ ਇਹਦੇ ਵਿੱਚ ਵੀ ਜਿਵੇਂ 10 ਲੱਖ ਹੈ, ਵੀ ਇਹ 10 ਲੱਖ ਤੱਕ ਨਹੀਂ ਹੈ ਜੀ, ਇਹਦੇ 'ਚ ਪੈਕੇਜ ਹੈ। ਪੈਕੇਜ ਹੁੰਦੇ ਆ, ਜਿਹੜੀ ਸੈਂਟਰ ਜਿਹੜੀ CGHS ਦੀ ਸਕੀਮ ਹੈ, ECHS ਦੀ ਸਕੀਮ ਹੈ, ਹਰ ਇੱਕ ਦੇ ਵਿੱਚ ਹਰ ਜਿਹੜਾ ਵੀ ਡਿਜ਼ੀਜ਼ ਵਾਈਜ਼ ਉਹਨਾਂ ਦੇ ਪੈਕੇਜ ਹੁੰਦੇ ਆ ਵੀ ਇਹਦੇ 'ਤੇ ਇੰਨਾ ਖਰਚਾ ਤੁਸੀਂ ਜਿਹੜਾ ਹੈਗਾ ਮੈਕਸੀਮਮ ਅਲਾਊਡ ਹੈ, ਔਰ ਉਹਦੇ ਵਿੱਚ ਕਰਦੇ ਆ ਬੰਦੇ। ਉਹਦੇ ਨਾਲ ਜਿਹੜਾ ਇੰਪੈਨਲਮੈਂਟ, ਜਦੋਂ ਬੰਦਾ ਇੰਪੈਨਲ ਹੁੰਦਾ, he agrees to those conditions ਕਿ ਮੈਨੂੰ ਸਹਿਮਤ ਆ ਜੀ, ਮੈਂ ਮਨਜ਼ੂਰ ਆ। ਜਿਹੜਾ ਨਹੀਂ ਹੋਏਗਾ, ਉਸ ਤੋਂ ਬਾਹਰ ਰਹਿ ਜਾਏਗਾ ਉਹ।
ਤੇ ਸਰ, ਕਿੰਨੀ ਰਜਿਸਟ੍ਰੇਸ਼ਨ ਹੋ ਚੁੱਕੀ ਹੈ ਹੁਣ ਤੱਕ, ਜਿਵੇਂ ਬੜਾ ਜ਼ੋਰ ਸ਼ੋਰ ਨਾਲ ਪੰਜਾਬ ਦੇ ਵਿੱਚ?
ਰਜਿਸਟ੍ਰੇਸ਼ਨ ਮੇਰੇ ਖਿਆਲ 9 ਲੱਖ ਦੇ ਕਰੀਬ, ਮਤਲਬ we are very close to million mark, 9 lakh ਤੋਂ ਪਲੱਸ ਹੋ ਚੁੱਕੀ ਹੈ ਜੀ।
ਕੋਈ ਟਾਰਗੇਟ ਰੱਖਿਆ ਗਿਆ ਕਿੰਨੀ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਹੋਰ ਹੋ ਜੂਗੀ ਜੀ?
ਹਾਂਜੀ, ਅਸੀਂ ਇਹਨੂੰ, ਮੈਂ ਉਹ ਟਾਰਗੇਟ ਨੂੰ ਵਧਾਉਣ ਵਾਸਤੇ ਇੱਥੇ ਆਇਆ ਜੀ, ਵੀ ਜਿਵੇਂ ਸਾਡੇ ਸਪੋਜ਼ ਕਰ ਲਓ 60-70 ਹਜ਼ਾਰ ਰੋਜ਼ ਹੋ ਰਹੀ ਹੈ ਅਤੇ ਉਹਨੂੰ 1 ਲੱਖ ਤੋਂ ਕ੍ਰੋਸ ਕਰਨਾ, ਫਿਰ ਉਹਨੂੰ ਹੌਲੀ ਹੌਲੀ 2 ਲੱਖ 'ਤੇ ਲੈ ਕੇ ਜਾਣਾ। ਇਸ ਤਰ੍ਹਾਂ ਲਗਾਤਾਰ ਵਧਾ ਰਹੇ ਹਾਂ ਅਸੀਂ। ਜਿਹੜੇ ਪਰ CSC ਜਿਹੜਾ ਬੰਦਾ 10 ਬਣਾਉਂਦਾ, ਉਹਦੀ ਕੋਸ਼ਿਸ਼ ਕਰਦੇ ਹਾਂ ਵੀ ਉਹਨੂੰ ਦੇਖੀਏ ਵੀ ਕੀ ਪ੍ਰੋਬਲਮਸ ਹੈ, ਉਹਨੂੰ ਕਿੱਥੇ ਦਿੱਕਤਾਂ ਆ ਰਹੀਆਂ। ਬਹੁਤ ਸਾਰੇ ਜਿਹੜੇ CSCs ਹੈਗੇ ਆ, ਉਹ 50 ਵੀ ਬਣਾ ਰਹੇ ਆ, 60 ਵੀ ਬਣਾ ਰਹੇ ਆ। ਇੱਕ ਬੰਦਾ 50 60 ਬਣਾ ਰਹੇ ਆ, ਕੁਛ ਬੰਦੇ 10 ਜਾਂ 20 ਤੋਂ ਘੱਟ ਬਣਾ ਰਹੇ ਆ, ਵੀ ਉਹਨਾਂ ਦੇ ਕੀ ਕਾਰਨ ਆ। ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦੀ ਬੈਟਰ ਟ੍ਰੇਨਿੰਗ ਜਾਂ ਉਹ ਕੀ ਕਮੀ ਆ। ਇਸੇ ਤਰ੍ਹਾਂ ਜਿਹੜਾ ਹੈਗਾ ਵੀ ਜਿਵੇਂ ਨੰਬਰ CSC ਦਾ ਮੇਰੀ ਕੌਂਸਟੀਚੁਐਂਸੀ 73 ਹੈ, ਉਹਦੇ 'ਚੋਂ ਕੰਮ ਕਰਦੀਆਂ ਹਜੇ 30 32, ਉਹਨੂੰ 32 ਨੂੰ 35 ਕੀਤਾ ਜਾਵੇ, ਫਿਰ 40 ਕੀਤਾ ਜਾਵੇ। ਜੇ ਮਤਲਬ 73 ਜਾਂ 75 ਨਹੀਂ ਤਾਂ ਘੱਟੋ ਘੱਟ ਉਹਨੂੰ 50 ਅਤੇ 60 'ਤੇ ਨੰਬਰ ਲੈ ਜਾਈਏ, ਨੰਬਰ ਆਫ ਰਜਿਸਟ੍ਰੇਸ਼ਨ ਕਾਊਂਟਰਸ ਵਧਾ ਦਈਏ। ਇਸੇ ਤਰ੍ਹਾਂ ਅਸੀਂ ਹੁਣ ਸੋਚ ਰਹੇ ਹਾਂ, ਜਿਹੜੇ ਅਸੀਂ ਸੇਵਾ ਕੇਂਦਰ ਦੇ ਕੈਂਪ ਲਾ ਰਹੇ ਸੀ, ਉਹ 'ਚ ਤਿੰਨ ਤਿੰਨ ਬੰਦੇ ਬੈਠੇ ਆ, ਉਹ ਇੱਕ ਜਗ੍ਹਾ 'ਤੇ ਬੈਠ ਕੇ ਵੀ 25 30 40 50 ਕਾਰਡ ਬਣਾ ਰਹੇ ਆ। ਸੋ ਜੇ ਅਸੀਂ ਇਕੱਲਾ ਇਕੱਲਾ ਬੰਦਾ ਬਿਠਾਉਂਦੇ ਹਾਂ, ਫਿਰ ਵੀ ਉਹ 50 50 ਬਣਾ ਰਿਹਾ। ਉਹਨਾਂ ਨੂੰ ਅਸੀਂ ਹੁਣ ਸੋਚਦੇ ਹਾਂ ਵੀ ਤਿੰਨ ਜਗ੍ਹਾ 'ਤੇ ਬਿਠਾ ਦਈਏ ਉਹਨਾਂ ਨੂੰ। ਅਤੇ ਇਸ ਤਰ੍ਹਾਂ ਦੇ ਬਹੁਤ ਸਾਰੀਆਂ ਸਟ੍ਰੈਟਜੀਜ਼ ਉਹ ਵਿਚਾਰ ਵਟਾਂਦਰਾ ਕਰਨ ਮੈਂ ਇੱਥੇ ਆਇਆ ਜੀ। ਠੀਕ ਹੈ।
सर, जैसे प्राइवेट है, इसी के कारण वो लोग इस स्कीम के लिए ज़्यादा फेवरेबल नहीं रहते और पेशेंट्स को मना कर देते हैं ना।
तो उस प्रॉब्लम का सॉल्यूशन किस तरह से आप?
देखो जी, हाँ, इसका सोल्यूशन ऑलरेडी हो चुका है। जो हमारी पेंडेंसी थी, पहली स्टेट है, हमने ये सारा क्लियर कर दिया है 31 जनवरी तक। कोई किसी की पेंडेंसी नहीं है, अब किसी से पूछ लो, ठीक है।
जी।
जिसका कोई डिस्प्यूट हो सकता है, किसी को कंप्लेंट हो सकती है, उसको छोड़ के बाकी सबका क्लियर कर दिया। अगली बात यह है कि अब हमने, हमारे साथ एक पार्टनर है यूनाइटेड इंडिया इंश्योरेंस, हमने उनको 500 करोड़ रुपया एडवांस में दे दिया कि 21 दिन में पेमेंट करनी है। ज़्यादा से ज़्यादा किसी की कंप्लेंट होगी तो एक महीना, अगर नहीं होगी तो उसकी एक्सप्लेनेशन होगी कि उसकी पेमेंट क्यों नहीं हुई। तो ये हमने we have already taken care of it। तो जो उनकी मतलब किसी पेशेंट को दिक्कत नहीं आनी चाहिए, जो डॉक्टर इलाज करते हैं उनको भी दिक्कत नहीं आनी चाहिए।
ओके। और सर, वैकेंसीज के रिगार्डिंग कितना प्रोसेस जो है वो हो चुका है, कब तक हम एक्सपेक्ट कर सकते हैं?
वैकेंसी आप किस चीज़ की बात करते हो?
Doctor specialist.
देखो, ਜਿਹੜੇ डॉक्टर्स हैं उसकी हमने 1400 भर्ती कर ली है। स्टाफ नर्सेज 450 के करीब करे थे, उसमें से भी काफ़ी मेजोरिटी ज्वाइन कर चुकी हैं। अभी 500, 525 की और जो है प्रोसेस शुरू हो गई है। वो वाली रिक्रूटमेंट हमारी मतलब ऑन ट्रैक है। स्पेशलिस्ट में हमें दिक्कत थी। पहले हमने ये किया कि जो डॉक्टर्स पोस्ट ग्रेजुएट करते हैं सरकारी मेडिकल कॉलेज से, उनको हमने पैनल किया। 250 को मैंने अपॉइंटमेंट लेटर दे दिए। उनमें से ज्वाइन 100, 125 ने किया, बाकी पैसे दे के गए हमें, उन्होंने बॉन्ड मनी दिया। पहले दोनों चीज़ें नहीं होती थी। उसके सिवाय फिर हमने कहा कि जो डॉक्टर रिटायर हो गए हैं, एक्टिव हैं, काम कर रहे हैं, चाहे गायनाकोलॉजिस्ट हैं, एनेस्थेटिस्ट हैं, जो हमें ज़रूरत है, 6-7 स्पेशलिटीज़ हैं हमारी, उसमें तकरीबन तकरीबन 1.5 दर्जन लोगों ने ज्वाइन किया। फिर भी हमारी रिक्वायरमेंट पूरी नहीं है। फिर हमने तीसरा मोड लेके आए, एम्पैनलमेंट मोड बोलते हैं उसमें। हमें 300 डॉक्टर का रखा हमने, लेकिन 650 ने अप्लाई किया उसमें, तो उसमें लोग ज्वाइन कर गए। आपके लुधियाना सिविल हॉस्पिटल में दो मेडिकल स्पेशलिस्ट उस पर ज्वाइन कर गए।
जी।
हमारा मकसद है लोगों को सर्विस देना, और भी हम नए मेथड लेके आएंगे इसके लिए।
ओके सर, जो नए रिक्रूटमेंट्स की अगर हम बात करते हैं तो उसमें क्या इशू आ रहा है कि क्यों स्पेशलिस्ट जो है वो नहीं ज्वाइन करना चाहते या ज्वाइन करते हैं तो छोड़ देते हैं?
देखो, बेसिकली जो स्पेशलिस्ट है ना, the money he can earn outside is much more। So basic issue तो यही है।
जी।
यहाँ पे जॉब सिक्योरिटी है no doubt, but empanelment mode के लिए इंटरेस्टेड है वो, because then they can continue to work privately also।
Okay.
That is working well।
और सर, हेल्थ सेक्टर की अगर हम बात करते हैं तो और किस तरह के नए प्रोजेक्ट्स, नए प्रोसेसेस वगैरह आप जो है वो लेकर आ रहे हैं?
हाँ, इसमें एक तो हमारे जो आने वाले समय में इस साल में सारे critical care block, 24/7 emergency, जिसमें CT, MRI और जो वेंटिलेटर और जो लाइफ सपोर्ट सिस्टम जिसको बोलते हैं हम, कार्डियक मॉनिटरिंग वगैरह, वो सारा हमारा क्रिटिकल केयर का शुरू हो जाएगा।
जी।
और MCH centre को और स्ट्रेंथन करेंगे। और हमारी कोशिश है कि हमारे जो डॉक्टर्स हैं वो भी, जैसे आप सुनते हो कि अपने रोबोटिक सर्जरी जहाँ जो कंप्यूटर नेविगेशन, वो वाले सिस्टम्स भी हम इंस्टॉल कर रहे हैं। डॉक्टर्स को ट्रेन भी कर रहे हैं और वो भी कर रहे हैं और AI का भी यूज़ कर रहे हैं अभी।
और सर, उसके लिए स्टाफ की रिक्वायरमेंट को किस तरीके से, क्योंकि मेजर इशू जो है वो स्टाफ का ही फेस करने को मिलता है।
देखो, अभी मैं हॉस्पिटल से होकर आ रहा हूँ, तो मुझे वो बता रहे थे कि पहले उनके पास 4 महीने की पेंडेंसी होती थी कि स्टाफ को पैसे देने के लिए नहीं है, उनको जो रूटीन खर्चा है, कोई रिपेयर हो गया, माइनर कुछ हो गया, मेंटेनेंस के लिए पैसे नहीं है।
जी। हम्म। हम्म।
अब मुख्यमंत्री सेहत योजना की वजह से अब उनके पास 1 CR plus पड़ा हुआ है। So they are not short of money now। All services will be, you see, they can hire any service they need for।
ਆਈਏ ਸਰ, ਆਈਏ।
ਕੌਂਸਲਰ ਹਾਂ ਜੀ ਵਾਰਡ ਨੰਬਰ 26 ਤੋਂ, ਲੁਧਿਆਣਾ ਤੋਂ, ਕਾਂਗਰਸ ਪਾਰਟੀ ਤੋਂ।
ਠੀਕ ਹੈ, ਕਿਸ ਪਾਰਟੀ ਤੋਂ? ਅੱਛਾ, ਕੀ ਹੋਇਆ?
5 ਸਾਲ ਪਹਿਲਾਂ ਮਤਲਬ ਮੇਰੀ ਵਾਈਫ ਸੀਗੀ ਕੌਂਸਲਰ, ਹੁਣ ਮੈਂ ਵਾਂ। ਹੁਣ ਤੁਸੀਂ ਇਹ ਦੇਖੋ, ਮੇਰੇ ਵਾਰਡ ਦੇ ਵਿੱਚ ਜਿਹੜਾ ਹੈਲਥ ਸੈਂਟਰ ਮਤਲਬ ਕਾਰਡ ਬਣ ਰਹੇ ਨੇ, ਇਹ ਸਾਰੇ ਫਾਰਮ ਭਰੇ ਹੋਏ ਨੇ ਮੈਂ, ਠੀਕ ਹੈ ਜੀ। ਸਰਕਾਰ ਦੀ ਜਿਹੜੀ ਪਾਲਿਸੀ ਹੈ, ਸਾਡਾ ਫਰਜ਼ ਬਣਦਾ, ਸਰਕਾਰ ਦਾ ਵੀ ਬਣਦਾ, ਸਾਡਾ ਵੀ ਬਣਦਾ ਕਿ ਲੋਕਾਂ ਤੱਕ ਪਹੁੰਚਦੀ ਕਰੀਏ, ਠੀਕ ਹੈ ਜੀ। ਇੱਥੇ CSI centre ਆਮ ਤੌਰ ਤੇ ਕਾਰਡ ਬਣਾ ਸਕਦਾ, ਠੀਕ ਹੈ, ਪਰ ਜਦੋਂ ਇਹਨੂੰ ਮੈਸੇਜ ਵੀ ਆਇਆ ਮੁੰਡੇ ਨੂੰ ਕਿ ਤੁਸੀਂ ਕਾਰਡ ਬਣਾਓ, ਇਹਨੇ ਕਾਰਡ ਬਣਾ ਦਿੱਤਾ, ਇਹਦੀ ਆਈਡੀ ਬੰਦ ਕਰਤੀ। ਇਹ ਕਹਿੰਦਾ ਬੰਦ ਕੀਤੀ ਆਈਡੀ, ਤਾਂ ਬੰਦ ਕੀਤੀ ਕਿ ਇਹਨੇ ਆਮ ਆਦਮੀ ਪਾਰਟੀ ਦੀ ਪਰਚੀ ਨਹੀਂ ਲਿੱਤੀ। ਪਰਚੀ ਇਹ ਤਾਂ ਹੁਣ ਇਹਨਾਂ ਦੇ ਵਲੰਟੀਅਰ ਘਰ ਬੈਠੇ ਨੇ, ਸਵੇਰੇ 10 ਵਜੇ ਉੱਠਦੇ ਨੇ, 8 ਵਜੇ ਬੰਦੇ ਬੁਲਾ ਲੈਂਦੇ ਨੇ, ਠੀਕ ਹੈ, 2-2 ਘੰਟੇ ਨਾਸ਼ਤਾ ਕਰ ਰਹੇ ਨੇ ਸਾਹਿਬ। ਉਹ ਤਾਂ ਸਾਹਿਬ ਐ ਬਣੇ ਨੇ ਜਿਵੇਂ ਪਤਾ ਨਹੀਂ ਕਿੱਦਾਂ ਮਹਾਰਾਜਾ ਪਤਾ ਨਹੀਂ ਕਿਹੜੇ ਹੋਣ। ਜੇ ਪਰਚੀ ਕੱਟਣੀ ਹੈ ਸਰਕਾਰੀ ਦਫ਼ਤਰ ਕੱਟੋ, 9 ਵਜੇ ਆਪਾਂ ਕਟਾਉਂਦੇ ਹਾਂ ਪਰਚੀ ਜਾ ਕੇ, 10 ਵਜੇ ਲਾਈਨ 'ਚ ਲੱਗੀਏ, ਅਸੀਂ ਕਟਾਉਂਦੇ ਹਾਂ।
ਕਿਹੜੀ ਪਰਚੀ ਦਿਖਾ ਥੋੜੀ?
ਇਹ ਯਾਰ ਇਹ ਪਰਚੀ ਹੈ,
ਆ ਪਰਚੀ ਸਰਕਾਰੀ ਹੈ?
ਇਹ ਡੀਸੀ ਸਾਹਿਬ ਦੱਸਣਗੇ। ਜੇ ਇਹਦੀ ਜੇ ਭਾਜੀ ਇਹ ਪਰਚੀ ਕੱਟਦੇ ਨੇ, ਆਮ ਤੌਰ ਤੇ CSC centre ਕੋਲ ਪਰਚੀ ਜਾਂਦੀ ਹੈ, ਉਹ ਪਾੜ ਕੇ ਡਸਟਬਿਨ ਸੁੱਟ ਦਿੰਦਾ, ਠੀਕ ਹੈ। ਜਾਂ ਤਾਂ ਹੋਵੇ ਪੋਰਟਲ ਤੇ ਪਰਚੀ ਬੋਲਦੀ ਹੋਵੇ, ਪੋਰਟਲ ਤੇ ਆਯੁਸ਼ਮਾਨ ਭਾਰਤ ਦਾ ਪੋਰਟਲ, ਉੱਥੇ ਤਾਂ ਬੋਲਦੀ ਨਹੀਂ ਪਈ ਪਰਚੀ, ਉੱਥੇ ਤਾਂ ਕੋਈ ਵੈਲਿਊ ਨਹੀਂ ਪਰਚੀ ਦੀ। ਜਾਂ ਤਾਂ ਦਿਖਾ ਦੇਣ ਕਿ ਵਾਕਈ ਪਰਚੀ ਦੀ ਵੈਲਿਊ ਹੋ ਗਈ, ਫਿਰ ਕੋਈ ਗੱਲ ਨਹੀਂ। ਅਪੋਇੰਟਮੈਂਟ ਸਪੀਡ ਕਾਹਦੀ ਹੈ ਯਾਰ? ਤੁਸੀਂ ਕੈਂਪ ਲਾ ਰਹੇ ਹੋ, 2-2 ਘੰਟੇ ਧੁੱਪੇ ਬਾਹਰ ਰਹੇ ਹੋ, ਲੋਕਾਂ ਨੂੰ ਲਾਈਨਾਂ 'ਚ ਖਿਲਾ ਰਹੇ ਹੋ, ਕਿਉਂ ਖਰਾਬ ਕਰ ਰਹੇ ਹੋ?
ਇਹ ਜਿਹੜਾ ਕਾਰਡ ਬਣ ਰਿਹਾ ਵਾ, ਬੇਸਿਕਲੀ ਇਹ ਕਾਰਡ ਹੈ ਕਿਹਦਾ ਵਾ, ਪੰਜਾਬ ਸਰਕਾਰ ਜਾਂ ਸੈਂਟਰ ਗਵਰਨਮੈਂਟ ਦਾ?
ਸਰ ਮੈਂ ਦੱਸਦਾ ਜੀ, ਜਿਹੜੀ ਸਾਈਟ ਖੁੱਲਦੀ ਹੈ, ਠੀਕ ਹੈ, ਇਹਨਾਂ ਨੇ ਉਹ ਉੱਥੇ ਖੁੱਲਦੀ ਆਯੁਸ਼ਮਾਨ ਭਾਰਤ ਸਾਈਟ, ਠੀਕ ਹੈ।
ਉਹ ਕਿਹਦੇ ਅੰਡਰ ਆਉਂਦੀ ਹੈ?
ਸਾਡੇ ਵੱਲੋਂ ਭਾਜੀ ਚਾਹੇ ਭਾਰਤ ਸਰਕਾਰ ਹੋਵੇ ਚਾਹੇ ਪੰਜਾਬ ਸਰਕਾਰ ਹੋਵੇ, ਅਸੀਂ ਲੋਕਾਂ ਦੇ ਚੁਣੇ ਨੁਮਾਇੰਦੇ, ਸਾਨੂੰ ਇਸ ਚੀਜ਼ ਦਾ ਨਹੀਂ ਕੋਈ ਮਤਲਬ। ਅਸੀਂ ਚਾਹੁੰਦੇ ਹਾਂ ਲੋਕਾਂ ਨੂੰ ਜੇ 1 ਰੁਪਏ ਦੀ ਵੀ ਸੁਵਿਧਾ ਮਿਲੇ, ਅਸੀਂ ਲੋਕਾਂ ਤੱਕ ਪਹੁੰਚਦੇ ਕਰੀਏ, ਚਾਹੇ ਜਿਹੜੀ ਮਰਜ਼ੀ ਸਰਕਾਰ ਹੋਵੇ, ਕਿਉਂਕਿ ਜਿਹੜੀ ਸਰਕਾਰਾਂ ਚੱਲਦੀਆਂ ਲੋਕਾਂ ਦੇ ਦਿੱਤੇ ਟੈਕਸਾਂ ਨਾਲ ਚੱਲਦੀਆਂ। ਅਸੀਂ ਇਹ ਨਹੀਂ ਕਹਿੰਦੇ ਸਕੀਮ ਮਾੜੀ ਹੈ ਜਾਂ ਨਹੀਂ ਮਾੜੀ, ਚੱਲੂ ਨਹੀਂ ਚੱਲੂ। ਫਿਲਹਾਲ ਲੋਕਾਂ ਨੂੰ ਦਿਮਾਗ 'ਚ ਇਹ ਵਾ ਕਿ ਸਾਡਾ ਹੈਲਥ ਕਾਰਡ ਬਣੇ, ਠੀਕ ਹੈ ਨਾ। ਅਸੀਂ ਪਹਿਲਾ ਸਟੈਪ ਤਾਂ ਕਰੀਏ। ਮੈਂ ਪਹਿਲਾਂ ਹੀ ਕਹੀ ਜਾਵਾਂ, ਜੇ ਮੈਂ ਭਾਜੀ ਗਲਤ ਹੋਵਾਂ, ਮੈਂ ਕਹਾਂ ਨਹੀਂ ਜੀ ਕਾਰਡ ਹੀ ਨਾ ਬਣਾਓ, ਤਾਂ ਕੋਈ ਫਾਇਦਾ ਹੀ ਨਹੀਂ ਫਲਾਣਾ, ਮੈਂ ਇੱਦਾਂ ਤਾਂ ਨਹੀਂ ਕਹਿ ਰਿਹਾ। ਮੈਂ ਤਾਂ ਕਹਿ ਰਿਹਾ ਕਾਰਡ ਲੋਕਾਂ ਦੇ ਬਣਾਉਣ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਇਹਦਾ ਚੀਜ਼ ਦਾ ਫਾਇਦਾ ਕੀ ਹੈ, ਨੁਕਸਾਨ ਕੀ ਹੈ। ਜਿਹੜਾ ਫਾਇਦਾ ਹੋਊਗਾ, ਜੇ 10 ਰੁਪਏ ਦਾ ਵੀ ਭਾਜੀ ਮੇਰੇ ਕਾਰਡ ਬਣਾਉਣ ਦਾ ਫਾਇਦਾ ਹੋ ਜਾਂਦਾ, ਇਲਾਜ ਹੋ ਜਾਂਦਾ, ਤੇ ਮੈਨੂੰ ਕੀ ਹੈ।
ਤੇ ਮੰਤਰੀ ਸਾਹਿਬ ਨੂੰ ਮਿਲੇ ਹੁਣ ਤੁਸੀਂ?
ਇਹ ਮੰਤਰੀ ਸਾਹਿਬ ਨੂੰ ਮਿਲੇ ਤੁਸੀਂ?
ਨਹੀਂ ਮਿਲਣੇ ਆਏ ਅਜੇ ਤੱਕ ਮੀਟਿੰਗ ਚ।
ਮੰਤਰੀ ਸਾਹਿਬ ਨੂੰ ਉਹ ਕਹਿੰਦੇ ਕਿ ਹਜੇ ਮੀਟਿੰਗ ਚੱਲ ਰਹੀ, ਉਸ ਤੋਂ ਬਾਅਦ ਮਿਲਣ ਦਾ ਸਮਾਂ ਦਿੱਤਾ ਜਾਊਗਾ, ਠੀਕ ਹੈ।
ਜੇ ਅਗਰ ਨਹੀਂ ਸੁਣਵਾਈ ਹੁੰਦੀ, ਅਗਲਾ ਸਟੈਪ ਕੀ ਹੈਗਾ ਤੁਹਾਡਾ? ਜੇ ਨਹੀਂ
ਫਿਰ ਅਸੀਂ
ਭਾਜੀ ਫਿਰ ਆਪਾਂ ਇੱਥੇ ਪੱਕੇ ਤੌਰ ਤੇ ਬਹਿ ਜਾਂਗੇ। ਪਰ ਡੀਸੀ ਸਾਹਿਬ ਨੇ ਸਾਡੀ ਸੁਣਵਾਈ ਕੀਤੀ ਹੈ, ਉਹਨਾਂ ਨੇ ਕਿਹਾ ਕਿ ਤੁਹਾਡੀ ਮੰਗਾਂ ਬਿਲਕੁਲ ਜਾਇਜ਼ ਨੇ, ਠੀਕ ਹੈ। ਮੈਂ ਕਿਹਾ ਜੀ ਤੁਸੀਂ ਇੱਕ ਪ੍ਰੈਸ ਕਾਨਫਰੰਸ ਕਰਕੇ ਲੋਕਾਂ ਨੂੰ, ਕਿਉਂਕਿ ਤੁਸੀਂ ਹੈੱਡ ਹੋ ਲੁਧਿਆਣੇ ਦੇ, ਤੁਸੀਂ ਲੁਧਿਆਣੇ ਦੇ ਹੈੱਡ ਹੋ, ਪੂਰੇ ਲੁਧਿਆਣੇ 'ਚ ਦੱਸੋ ਕਿ ਬਈ ਪਰਚੀ ਜ਼ਰੂਰੀ ਹੈ ਕਿ ਨਹੀਂ ਜ਼ਰੂਰੀ। ਸਰਕਾਰੀ ਡਾਕਟਰ ਕਹਿ ਰਹੇ ਨਹੀਂ ਜ਼ਰੂਰੀ, ਠੀਕ ਹੈ, ਤੁਸੀਂ ਦੱਸੋ। ਕਹਿੰਦੇ ਮੈਂ ਸਿਵਲ ਸਰਜਨ ਕੋਲ ਹੁਣੇ ਪਤਾ ਕਰਾਉਣਾ, ਠੀਕ ਹੈ। ਜੇ ਜ਼ਰੂਰੀ ਹੈ ਤੇ ਫਿਰ ਸਰਕਾਰੀ ਸੈਂਟਰ ਕੱਟਣ, ਠੀਕ ਹੈ ਨੀ। ਉਹਦੇ ਨਾਲ ਨਾਲ ਹਸਪਤਾਲਾਂ ਨੂੰ ਇੱਕ ਗਾਈਡਲਾਈਨ ਜਾਰੀ ਕਰੋ ਕਿ ਇੰਨੀ ਤਰੀਕ ਤੱਕ ਬਈ ਸਾਰੇ ਹਸਪਤਾਲਾਂ ਤੋਂ ਬਾਅਦ, ਮੰਨ ਲਓ ਅੱਜ 20 ਤਰੀਕ ਹੈ, 1 ਤਰੀਕ ਤੋਂ ਬਾਅਦ ਸਾਰੇ ਹਸਪਤਾਲਾਂ ਕਾਰਡ ਚੱਲੂਗਾ। ਜੇ ਹਸਪਤਾਲਾਂ 'ਚ ਕਾਰਡ ਨਹੀਂ ਚੱਲਿਆ, ਉਹਦਾ ਰੱਦ ਕਰੋ, ਰਜਿਸਟ੍ਰੇਸ਼ਨ ਰੱਦ ਕਰੋ, ਉੱਤੇ ਕਾਰਵਾਈ ਕਰੋ।
ਪਰਚੀ ਕੌਣ ਕੱਟ ਰਿਹਾ ਵਾ?
ਵਲੰਟੀਅਰ ਭਾਜੀ, ਉਹ ਜਿਹੜੇ ਗਲੀ ਗੁੱਲੀ ਦੇ ਹੁੰਦੇ ਨੇ ਕੋਈ,
ਵਲੰਟੀਅਰ ਆਮ ਪਾਰਟੀ ਦੇ ਗਲੀ।
ਕੌਣ?
ਉਹ ਇੱਦਾਂ ਹੀ ਬਸ ਕੀ ਕਹਾਂ, ਸ਼ਾਂਗੂ ਮੰਗੂ ਸਾਰੇ, ਮਤਲਬ ਕੋਈ ਨਾ ਕੋਈ ਹੈ
ਉਦੋਂ ਉਹਨਾਂ ਦਾ ਕੈਂਸਲ ਕੀਤਾ, ਉਹਨਾਂ ਦਾ ਨੰਬਰ ਵੀ ਕਹਿੰਦੇ ਸੀ ਅਸੀਂ ਬੰਦ ਕੀਤਾ।
ਇਹਨਾਂ ਦਾ।
ਮੇਰੇ ਸੀਐਸਸੀ।
ਜੀ, ਕੀ ਨਾਮ ਹੈ ਤੁਹਾਡਾ? ਸਾਹਮਣੇ ਦੇਖੋ।
ਪ੍ਰਿਯੰਕਾ ਸ਼ਰਮਾ।
ਕਿਹੜੇ ਵਾਰਡ ਤੋਂ ਜੀ?
ਮੇਰੇ ਪ੍ਰਿਯੰਕਾ ਸੁਵਿਧਾ ਸੈਂਟਰ ਹੈਗਾ ਜੀ। ਮੇਰੀ ਆਈਡੀ ਇੱਕ ਕਾਰਡ ਵੀ ਨਹੀਂ ਬਣਿਆ, ਤਾਂ ਵੀ ਮੇਰੀ ਆਈਡੀ ਬੰਦ ਕਰ ਦਿੱਤੀ ਗਈ। ਮੈਂ ਚਾਹੁੰਦੀ ਹਾਂ ਕਿ ਪਤਾ ਕਰਤਾ ਜਾਵੇ, ਚਾਹੇ ਮੇਰੀ ਆਈਡੀ ਤੋਂ ਕੋਈ ਵੀ ਮਿਸਟੇਕ ਹੋਈ, ਕੋਈ ਕਾਰਡ ਬਿਨਾਂ ਪਰਚੀ ਤੋਂ ਵੀ ਨਹੀਂ ਈਵਨ ਬਣਿਆ, ਤਾਂ ਵੀ ਮੇਰੀ ਆਈਡੀ ਬੰਦ ਹੋਈ ਹੈ, ਠੀਕ ਹੈ। ਔਰ ਮੈਨੂੰ ਡੇਲੀ ਕਾਲਸ ਆ ਰਹੇ ਨੇ ਸਾਹਨੇਵਾਲ ਤੋਂ, ਅਲੱਗ-ਅਲੱਗ ਆਫਿਸਰਸ ਤੋਂ ਕਿ ਤੁਹਾਡੇ ਕਿੰਨੇ ਕਾਰਡ ਤੁਸੀਂ ਬਣਾ ਰਹੇ ਹੋ। ਜਦ ਮੇਰੀ ਆਈਡੀ ਨਹੀਂ ਚੱਲਦੀ ਤਾਂ ਮੈਂ ਕਿੱਦਾਂ ਕਾਰਡ ਬਣਾ ਸਕਦੀ? ਔਰ ਆਈਡੀ ਬੰਦ ਕਰਨ ਦਾ ਵੀ ਇੱਕ ਵੈਲਿਡ ਰੀਜ਼ਨ ਹੋਣਾ ਚਾਹੀਦਾ ਨਾ। ਮੈਂ ਇੱਕ ਰੀਜ਼ਨ ਪੁੱਛਣਾ ਚਾਹੁੰਦੀ ਹਾਂ ਸਰਕਾਰ ਤੋਂ ਕਿ ਮੇਰੀ ਆਈਡੀ ਕਿਸ ਬੇਸ 'ਤੇ ਬੰਦ ਕੀਤੀ ਗਈ ਹੈ।
ਇਹ ਕਾਰਡ ਜਿਹੜੇ ਪੈਸੇ ਦੇ ਕੇ ਬਣ ਰਹੇ ਆ, ਕਿੰਨੀ ਕੋਸਟ ਦੇ ਉੱਤੇ ਬਣ ਰਹੇ ਆ?
ਫ੍ਰੀ ਆਫ ਕਾਸਟ ਕਾਰਡ ਹੈ।
ਠੀਕ ਹੈ ਜੀ। ਔਰ ਤੁਸੀਂ ਇਹ ਜਿਹੜੇ ਕਾਰਡ ਬਣਾ ਰਹੇ?
ਹਾਂਜੀ, ਫ੍ਰੀ ਆਫ ਕਾਸਟ ਹੀ ਬਣਾਉਣੇ ਆ ਜੀ।
ਪਿਛਲੇ ਕਿੰਨੇ ਸਮੇਂ ਤੋਂ ਕੰਮ ਕਰਦੇ ਸੀ ਸੈਂਟਰ ਦਾ?
ਸਰ, 506 ਸਾਲ ਹੋ ਗਏ ਮੇਰੇ ਸੈਂਟਰ ਚੱਲਦਾ ਹੈ, CSC centre ਤੋਂ।
ਠੀਕ ਹੈ। ਨਹੀਂ, ਇਸ ਕਾਰਡ ਦੇ ਪਿੱਛੇ ਬਣਾਉਣ ਦਾ ਤੁਹਾਡਾ ਮੇਨ ਪਰਪਸ ਕੀ ਹੈ?
ਹਾਂ ਸਰ, ਇੱਕ ਸਰਕਾਰੀ ਸਕੀਮ ਹੈ ਜਿਹੜੀ ਅਸੀਂ ਜੋ ਸਾਨੂੰ ਇੱਕ ਅਲੋਟ ਹੋਈ ਹੈ ਬਣਾਉਣ ਵਾਸਤੇ, ਉਹ ਅਸੀਂ ਬਣਾਉਣੀ ਹੈ, ਠੀਕ ਹੈ ਜੀ। ਔਰ ਹਰ ਇੱਕ CSC centre ਦੇ ਵਿੱਚ ਇਹ ਬਣਾਈ ਜਾ ਰਹੀ ਹੈ, ਕਾਰਡ ਬਣਾਉਣੇ ਆ। ਇਸ ਕਰਕੇ ਕਾਰਡ ਸਾਨੂੰ ਬਣਾਉਣੇ ਆ ਅਤੇ ਡੇਲੀ ਸਾਨੂੰ ਇੱਕ ਜਿੱਦਾਂ ਪਿੱਛੋਂ ਵੀ ਸਾਡੇ ਆਫਿਸਰਸ ਕਾਲ ਕਰ ਰਹੇ ਨੇ ਕਿ ਸਾਨੂੰ ਇੱਕ ਉਹਨਾਂ ਨੇ ਇੱਕ ਰਿਕਾਰਡ ਮੰਗਦੇ ਡੇਲੀ ਬੇਸਿਸ 'ਤੇ ਕਿ ਤੁਸੀਂ ਕਿੰਨੇ, ਹਾਂਜੀ, ਕਿ ਕਿੰਨੇ ਕਾਰਡ ਤੁਸੀਂ ਬਣਾਏ ਆ।
ਟਾਰਗੇਟ ਦਿੱਤਾ ਹੈ।
ਅਤੇ ਈਵਨ ਜਦ ਮੇਰੀ ਆਈਡੀ ਹੀ ਬੰਦ ਹੈ ਤਾਂ ਆਟੋਮੈਟਿਕਲੀ ਉਹ ਜ਼ੀਰੋ। ਔਰ ਈਵਨ ਮੈंने ਦੱਸਿਆ ਵੀ ਉਹਨਾਂ ਨੂੰ ਕਿ ਮੇਰੀ ਆਈਡੀ ਬਲੌਕ ਪਈ ਹੈ, ਕਿ ਚੱਲ ਨਹੀਂ ਰਹੀ ਹੈ, ਅਤੇ ਬਟ ਕਿਸੇ ਨੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ ਕਿ ਕਿੱਥੋਂ ਮੇਰੀ ਆਈਡੀ ਜਿਹੜੀ ਔਨ ਹੋਏਗੀ ਔਰ ਕਿੱਥੋਂ ਬੰਦ ਹੋਈ ਹੈ। ਮੈਨੂੰ ਪਤਾ ਹੋਣਾ ਚਾਹੀਦਾ ਨਾ ਸਰ ਕਿ ਮੇਰੀ ਗਲਤੀ ਕੀ ਸੀਗੀ ਮੇਰੀ ਆਈਡੀ ਤੋਂ, ਕਿ ਕਿਸ ਬੇਸ 'ਤੇ ਮੇਰੀ ਆਈਡੀ ਬੰਦ ਹੋਈ ਹੈ, ਔਰ ਇਹ ਕੌਣ ਦੱਸੇਗਾ?
ਕਿਸ ਕਿਸ ਪਾਰਟੀ ਤੋਂ ਬਿਲੋਂਗ ਕਰਦੇ ਹੋ ਤੁਸੀਂ?
ਸਰ, ਮੇਰੀ ਕੋਈ ਕਾਮਨ ਹੈ, ਮੇਰੇ ਕੋਈ ਪਾਰਟੀ ਨਹੀਂ ਹੈ।
ਮੇਰਾ ਨਾਮ ਸਾਹਿਲ ਰਾਜਪੂਤ ਆ ਜੀ। ਮੇਰਾ CSC centre ਹੈਗਾ ਕਾਜਲ ਸਟੂਡੀਓ ਦੇ ਨਾਮ ਤੋਂ ਜੀ। ਤੇ 22 ਤਰੀਕ ਤੋਂ ਕਾਰਡ ਬਣਨੇ ਸਟਾਰਟ ਹੋ ਗਏ ਸੀਗੇ, ਬਟ ਇੱਕ ਮੈਸੇਜ ਆਇਆ ਸੀਗਾ ਜੀ ਬਿਨਾਂ ਸਲਿੱਪ ਤੋਂ ਤੁਸੀਂ ਕਾਰਡ ਨਹੀਂ ਬਣਾਉਣੇ, ਤਾਂ ਅਸੀਂ ਕਾਰਡ ਨਹੀਂ ਬਣਾਏ ਜੀ। ਤੇ 31 ਤਰੀਕ ਨੂੰ ਜੀ ਮੈਨੂੰ ਫੋਨ ਆਂਦਾ ਵਾ ਜੱਚਾ ਬੱਚਾ ਹਸਪੀਟਲ ਤੋਂ ਡਾਕਟਰ ਜੀ ਦਾ ਕਿ ਤੁਸੀਂ ਬਿਨਾਂ ਸਲਿੱਪ ਤੋਂ ਕਾਰਡ ਬਣਾ ਸਕਦੇ ਹੋ। ਮੇਰੇ ਕੋਲ ਸਰ ਬਕਾਇਦਾ ਮੈਸੇਜ ਵੀ ਹੈਗਾ ਵਾ ਉਹਨਾਂ ਦਾ ਕਿ ਤੁਸੀਂ ਕਾਰਡ ਬਣਾਓ। ਤੇ ਮੈਂ ਸਰ ਵੀਡੀਓ ਰਾਹੀਂ ਇੱਕ ਮੈਸੇਜ ਭੇਜਿਆ ਕਿ ਪਬਲਿਕ ਨੂੰ ਤੇ ਤੁਸੀਂ ਸਾਡੇ ਦਫ਼ਤਰ ਦੇ ਵਿੱਚ ਜਾ ਕੇ ਕਾਰਡ ਬਣਾਓ ਜੀ। ਤੇ ਜਦੋਂ ਮੈਂ ਕਾਰਡ ਬਣਾਇਆ ਤੇ ਮੇਰੀ ਆਈਡੀ ਬੰਦ ਕਰਤੀ ਜੀ। ਆਈਡੀ ਮੇਨ ਬੰਦ ਕਰਨ ਦਾ ਕਾਰਨ ਇਹ ਸੀਗਾ, ਜਿਹੜਾ ਇੰਚਾਰਜ ਸੀਗਾ ਜੀ ਮੇਰੇ ਤੋਂ ਪੈਸੇ ਦੀ ਮੰਗ ਕਰਦਾ ਸੀਗਾ ਕਿ ਅਸੀਂ ਜਿਹੜੀ ਪਰਚੀ ਤੁਹਾਡੇ ਕੋਲ ਭੇਜਾਂਗੇ ਉਹਦੀ ਸਾਨੂੰ ਕਮਿਸ਼ਨ ਦੇਣੀ ਆ। ਮੈਂ ਕਿਹਾ ਜੀ ਪੰਜਾਬ ਸਰਕਾਰ ਵੱਲੋਂ ਕੋਈ ਕਮਿਸ਼ਨ ਅਸੀਂ ਨਾ ਪੈਸੇ ਲੈ ਸਕਦੇ ਹਾਂ ਨਾ ਅਸੀਂ, ਮੈਂ ਕਿਹਾ ਦੇ ਦੇਵਾਂਗੇ ਕੀ ਜੇ ਅਸੀਂ ਲਵਾਂਗੇ ਨਹੀਂ ਪਬਲਿਕ ਤੋਂ।
ਕਾਹਦਾ ਇੰਚਾਰਜ ਸੀ ਉਹ?
ਵਾਰਡ ਇੰਚਾਰਜ ਹੈ ਜੀ ਆਮ ਆਦਮੀ ਪਾਰਟੀ ਦਾ ਜੀ, ਇੰਦਰਦੀਪ ਸਿੰਘ ਮਿੰਕੂ ਜੀ।
ਕੀ ਨਾਮ ਹੈ? ਕਿਹੜਾ ਵਾਰਡ ਨੰਬਰ?
ਇਹ ਵਾਰਡ ਨੰਬਰ 26 ਹੈ ਜੀ, ਜਮਾਲਪੁਰ ਦੇ ਉੱਥੇ ਆਪਣੇ ਹੈਗਾ ਲੁਧਿਆਣਾ ਈਸਟ ਦੇ ਵਿੱਚ।
ਈਸਟ, ਲੁਧਿਆਣਾ ਈਸਟ MLA।
ਤੇ ਮੈਂ ਜਦੋਂ ਉਹਨਾਂ ਨੂੰ ਮਨਾ ਕੀਤਾ ਕਿ ਮੈਂ ਨਾ ਅਸੀਂ ਪੈਸੇ ਲੈਣੇ ਆ, ਨਾ ਮੈਂ ਤੁਹਾਨੂੰ ਕਮਿਸ਼ਨ ਦਊਂਗਾ ਕਿੱਦਾਂ ਜੇ ਮੈਂ ਲਊਂਗਾ ਹੀ ਨਹੀਂ, ਠੀਕ ਹੈ ਜੀ। ਮੈਂ ਉਹਨਾਂ ਨੂੰ ਮਨਾ ਕਰਤਾ ਤੇ ਉਹ ਮੈਨੂੰ ਕਹਿੰਦੇ ਮੈਂ ਤੁਹਾਡੀ ਆਈਡੀ ਬੰਦ ਕਰਾਊਂਗਾ ਤੇ FIR ਦਰਜ ਕਰਾਊਂਗਾ ਜੀ। ਮੈਨੂੰ ਲੱਗਿਆ ਕਿ ਚਲੋ ਉੱਦਾਂ ਹੀ ਕਹਿੰਦੇ ਪਏ ਨੇ ਜੀ। ਮੈਂ ਜਦੋਂ 31 ਤਰੀਕ ਨੂੰ ਕਾਰਡ ਬਣਾਇਆ ਤੇ 2 ਤਰੀਕ ਨੂੰ ਮੇਰੀ ਦੁਕਾਨ ਤੇ ਪੁਲਿਸ ਵਾਲੇ ਆਏ ਜੀ, 5 ਤੋਂ 6 ਜਾਣੇ। ਮੈਂ ਦੁਕਾਨ ਤੇ ਨਹੀਂ ਮਿਲਿਆ ਤੇ ਮੇਰੇ ਦੁਕਾਨ ਤੋਂ ਮੇਰਾ ਮੋਟਰਸਾਈਕਲ ਚੱਕ ਕੇ ਲੈ ਗਏ ਤੇ ਮੇਰੇ ਦੁਕਾਨ ਦੇ ਅੰਦਰ ਵੀ ਆਏ ਜੀ ਉਹ ਪੁਲਿਸ ਵਾਲੇ ਤੇ ਉਹਨਾਂ ਨੇ ਮੇਰੇ ਉੱਤੇ FIR ਦਰਜ ਵੀ ਕਰਵਾਈ ਹੈ ਜੀ।
ਹਾਂਜੀ।
ਹਾਂਜੀ ਸਰ, DC ਸਾਹਿਬ ਨੂੰ ਮਿਲੇ ਸੀਗੇ ਅਸੀਂ, ਹਿਮਾਂਸ਼ੂ ਜੈਨ ਜੀ ਨੂੰ।
ਹੁਣ ਚਾਹੁੰਦੇ ਕੀ ਹੋ?
ਉਹਨਾਂ ਨੇ ਸਾਨੂੰ ਕਿਹਾ ਕਿ ਤੁਹਾਡੀ ਆਈਡੀ ਅਸੀਂ ਚਲਵਾ ਦਾਂਗੇ ਤੇ ਅਸੀਂ ਉਹਨਾਂ ਨੂੰ ਆਪਣੀ ਐਪਲੀਕੇਸ਼ਨਾਂ ਦੇਤੀਆਂ ਹੋਈਆਂ ਜੀ। ਹਾਂਜੀ।